ਨਿਤੀ 26 ਨੂੰ 24 ਨੂੰ ਕੰਪਲੇਨੈਂਟ ਸਾਦੂ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਬੱਤਰ ਮਾਰ ਕੇ ਤੇ ਡਰਾਪਨ ਘਾ ਕੇ ਤੇ ਉਹਨਾਂ ਕੋਲੋਂ ਸਨਾਚਿੰਗ ਕੀਤੀ ਹੈ ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕੱਦਮਾ ਦਰਜ ਕੀਤਾ 120 ਨੰਬਰ ਮੁਕੱਦਮਾ ਥਾਣਾ ਸੁਲਤਾਨਪੁਰ ਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਪਲ ਅਰਸਤ ਦੇ ਨਸ਼ਾਦਰ ਸੇਟ ਅਸੀਂ ਟੀਮਸ ਬਣਾ ਕੇ ਤੇ ਸਨੇਚਰ ਨੂੰ ਫੜਿਆ ਤੇ ਜਦੋਂ ਪਹਿਲੇ ਇੱਕ ਸਨੇਚਰ ਨੂੰ ਫੜਿਆ ਅਰਸ਼ਦੀਪ ਸਿੰਘ ਔਰ ਸਕੇਲਾ ਨੂੰ ਉਹਦੇ ਨਾਲ ਹੋਰ ਵੀ ਅਸੀਂ ਤੇ ਸਨੇਚਰਸ ਹੋਰ ਫੜਿਆ ਜਿਨ੍ਹਾਂ ਤੇ ਅ ਅਰਸ਼ਦੀਪ ਕੇਲਾ ਤੇ ਚਾਰ ਮੁਕਦਮੇ ਦਰਸੇ ਗਏ ਤੇ ਜਿਹੜਾ ਕੁਲਜੀਤ ਸਿੰਘ ਹੈ ਉਹਤੇ ਇੱਕ ਇੱਕ ਮੁਕਦਮਾ ਦਰਸੀ ਤੇ ਉਹਨਾਂ ਨਾਲ ਦੋ ਸੀਗੇ ਲਖਪ੍ਰੀਤ ਸਿੰਘ ਤੇ ਸ਼ਮਸ਼ੀਰ ਸਿੰਘ ਤੇ ਇਹਨਾਂ ਨੂੰ ਫੜ ਕੇ ਅ ਕੱਲ ਅਸੀਂ ਫਰਿਆਦ ਤੇ ਅੱਜ ਅਸੀਂ ਆਪਣਾ ਕੋਰਟ ਵਿੱਚ ਪੇਸ਼ ਕਰਨਾ ਤੇ ਜਿਹੜੀ ਮੁੱਢਲੀ ਤਰਤੀਸ਼ ਜਿਹੜਾ ਹਾਲੇ ਅਸੀਂ ਪ੍ਰੀਲੀਮਿਨਰੀ ਨਾਨੂ ਪਛਾਇਤੀ ਇੱਕ ਹੋਰ ਇਹਨਾਂ ਨੇ ਐਸ ਡੀ ਪੀ ਸੀ ਦੇ ਮੁਲਾਜ਼ਮ ਕੋਲ ਸਨੇਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦਾ ਵੀ ਮੁਕੱਦਮਾ 101 ਨੰਬਰ ਦਰਜ ਹੈ ਸੁਲਤਾਨਵਿੰਡ ਥਾਣੇ ਤੇ ਉਹਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜੇ ਨੇ ਪਹਿਲਾਂ ਤੇ ਉਹ ਵੀ ਮੁਕੱਦਮਾ ਸਾਡਾ ਟ੍ਰੇਸ ਹੋ ਗਿਆ ਪਰ ਉਹਦੋਂ ਅਟੈਂਪਟ ਹੀ ਸੀਗੀ ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਹੈ ਦੋ ਦਫਤਰ ਇੱਕ ਰੋਡ ਤੇ ਇੱਕ ਬਿਨਾ ਨੰਬਰ ਦਾ ਸਪਲੈਂਡਰ ਰਿਕਵਰ ਕੀਤਾ ਤੇ ਇਹਨਾਂ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨੇਚਿੰਗਸ ਵਗਰਾ ਜਿਹੜੀ ਇਹਨਾਂ ਨੇ ਕੀਤੀਆਂ ਉਹਦੇ ਬਾਰੇ ਵੀ ਰੀਵਿਲ ਕਰਨਗੇ ਤੇ ਕਾਫੀ ਸਾਡੇ ਮੁਕਦਮੇ ਜਿਹੜੇ ਪਹਿਲਾਂ ਦਰਜ ਹੋਏ ਆ ਉਹ ਵੀ ਸੋਲਵ ਕਰਨਗੇ ਥੈਂਕ ਯੂ ਸਰ ਜਿਹੜਾ ਮੋਟਰਸਾਈਕਲ ਹੈ ਤੇ ਕੋਈ ਗ੍ਰਾਮ ਹਰ ਚੁਰੀ ਦਾ ਜਾਂ ਕਿਸ ਦਾ ਉਹ ਹਲੇ ਸਾਨੂੰ ਬਿਨਾ ਨੰਬਰ ਦਾ ਹੋਇਆ ਉਹ ਉਹ ਅਸੀਂ ਵਾਲੇ ਡੀਟੀ ਆਫਿਸ ਪਤਾ ਕਰਕੇ ਤੇ ਅਸੀਂ ਅੱਗੇ ਦੱਸ ਸਰ ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਲਗਾਤਾਰ ਲੁੱਟਾਂ ਖੋਹ ਕੀਤੀ ਜਾ ਰਹੀ ਹੈ ਇਹਨਾਂ ਦੇ ਕੋਲੋਂ ਬੇਸਿਕਲੀ ਸੁਲਤਾਨਬੰਗ ਏਰੀਆ ਦੇ ਵਿੱਚ ਜ਼ਿਆਦਾ ਲੁੱਟਾਂ ਖੋਹ ਕੀਤੀ ਜਾ ਰਹੀ ਹੈ ਸਰ ਇਹਨਾਂ ਦੀ ਉਮਰ ਕੀ ਹੈ ਇਹਨਾਂ ਦੀ ਉਮਰ ਅਰਾਊਂਡ 19-20 ਸਾਲ ਹੈਗੀ ਉਮਰ ਜੀ ਇਹ ਕੋ ਕੰਮ ਧੰਦਾ ਕਰਦੇ ਆ ਜੀ ਕਿ ਮਤਲਬ ਨਹੀਂ ਹੋਰ ਕਰਦੇ ਜਿਹੜੇ 4 ਫੜੇ ਆ ਉਹਨਾਂ ਚੋਂ ਤਿੰਨ ਤਾਂ ਕੋਈ ਕੰਮ ਧੰਦਾ ਨਹੀਂ ਕਰਦੇ ਜਿਹੜਾ ਇੱਕ ਹੈ ਉਹ ਡੱਟ ਬੋਲਟ ਦੀ ਫੈਕਟਰੀਸ ਕੰਮ ਕਰਦਾ ਹੈ ਹੈਨਲੀ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ ਫੈਮਿਲੀ ਬੈਕਗ੍ਰਾਉਂਡ ਤਾਂ ਕੁਝ ਨਹੀਂ ਬੇਲੇ ਹੀ ਕਰਦੇ ਆ ਜੀ ਸਰ ਪਹਿਲੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਜਾਂ ਅਕੈਡਮਿਕ ਵੀ ਨਹੀਂ ਹੈ ਡਰਗ ਐਡਿਕਟਡ ਹੋਣ ਹਾਂਜੀ ਜਿਹੜਾ ਅਰਸ਼ਦੀਪ ਸਿੰਘ ਕੇਲਾ ਹੈਗਾ ਇਹਦੇ ਪਾਲਟੀ ਚਾਰ ਮੁਕਦਮੇ ਦਰਜ ਹੈਗੇ ਆ ਸਨਾਚਿੰਗ ਤੇ ਚੋਰੀ ਦੇ ਤੇ ਜਿਹੜਾ ਹੈਗਾ ਕੁਲਜੀਤ ਸਿੰਘ ਉੱਤੇ ਵੀ ਇੱਕ ਮੁਕਦਮਾ ਦਰਜ ਹੈ ਸਰ ਇਹ ਬੇਸਿਕਲੀ ਫੋਨ ਮੋਬਾਈਲ ਕੋਲੋਂ ਹੀ ਮਤਲਬ ਲੁੱਟਦੇ ਨੇ ਵਾਪਕ ਲੁੱਟਦੇ ਨੇ ਨਹੀਂ ਵਾਪਕ ਫੋਨਾਂ ਤੇ ਲੁੱਟਦੇ ਆ ਕੋਸੀ ਰਿਕਵਰ ਕੀਤੇ ਹਨ ਸਰ ਇਹ ਨੌਕਰੀ ਕਰਦਾ ਸੀ ਤਾਂ ਆਪ ਨੂੰ ਲੁੱਟ ਕਰਦਾ ਸੀ ਇਹ ਤਾਂ ਬਿੰਦ ਦੇ ਟਾਈਮ ਦੀ ਹੈ ਜੀ ਬੱਸ ਕੋਈ ਹੋਰ ਕੁਝ ਕਹਿ ਰਹੇ ਫੈਕਟਰੀ ਜੋ ਹਾਂਜੀ ਹਾਂਜੀ ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦਿਨ ਦੇ ਟਾਈਮ ਵੀ ਕਈ ਵਾਰੀ ਕਰਦਾ ਹੁਣ ਤੇ ਕਈ ਵਾਰੀ ਰਾਤੀ ਵੀ ਜੇ ਮਾਈਲ ਹੁਦੈਸੀ ਨੇ ਕੀ ਕਰ ਦਿੱਤਾ ਭਾਈ ਉਹਿੰਦਾ ਹਲੇ ਤਾਂ ਅਸੀਂ ਇਹਨਾਂ ਨੂੰ ਪੀਤਾ ਹਲਕਾ ਸਿ ਰਿਕਵਰ ਕੀਤਾ 10 ਨੂੰ ਵੱਗ ਤੇ ਹੱਲੇ ਅਸੀਂ ਇਹਨਾਂ ਦਾ ਪੁਲਿਸ ਰਿਮਾਨਡ ਲੈਣਾ ਹੈ ਅ ਅਦਾਲਤ ਤੋਂ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਉਹ ਵਾਲੇ ਸੀ ਚੱਕਰਾਂ ਦਾ ਮੈਡੀਕਲ ਹਾਲੇ ਇਸ ਏਰੀਆ ਟਾਰਗੇਟ ਕਰਦੇ ਆਂਗੇ ਇਹਨਾਂ ਨੇ ਉਸ ਏਰੀਆ 'ਚ ਜਿਵੇਂ ਬੇਸਿਕਲੀ ਜਿਹੜਾ ਹਾਲੇ ਸਾਨੂੰ ਪਤਾ ਚੱਲਿਆ ਸੁਲਤਾਨਵਿੰਦ ਏਰੀਆ ਤੇ ਸੀਟੀ ਡਿਵੀਜ਼ਨ ਏਰੀਆ ਥੋੜਾ ਜਿਹਾ ਰਹਿਣ ਵਾਲੇ ਜਿਹੜਾ ਟੋਟਲ ਕਿੰਨੇ ਜਾਣੇ ਹੈਗੇ ਟੋਟਲ 4 ਜਾਣੇ ਇੰਦੀਆ ਗਵਾਰਡਾ ਦਾ ਗੱਟ ਕਿੱਥੋਂ ਹੈ ਹਾਲੇ ਤੱਕ ਜਿਹੜੀ ਜਿਹੜੀ ਤਾਂ ਐਫ ਆਈ ਆਰਸ ਹੋਈਆਂ ਉਹਨਾਂ ਤੋਂ ਸਾਨੂੰ ਹਾਲੇ ਪਤਾ ਚੱਲੇ ਕਿ 5-7 ਤਵਾਰਦਾ ਤਾਂ ਕਰ ਚੁੱਕੇ ਜਿਹੜਾ ਸਰ ਸਪਲੈਂਡਰ ਮਿਲਿਆ ਉਹ ਵੀ ਇਹਨਾਂ ਦਾ ਸੀਗਾ ਚੋਲੀ ਦਾ ਸੀ ਉਹ ਤਾਂ ਹਾਲੇ ਵਿਦਾਊਟ ਨੰਬਰ ਮਿਲੇ ਹੈ ਹਲੋ ਸੀ ਡੀਟੀ ਆਫਿਸ ਤੋਂ ਵੈਰੀਫਾਈ ਕਰਮਨ ਸਰ ਗੈਂਗ ਸੀ ਆਪਾਂ ਚ ਮਿਲ ਕੇ ਮਵਾਫਕ ਕਰਦੇ ਕਿ ਅਰਡਰ ਕਰਦੇ ਇਹਨਾਂ ਗੈਂਗ ਵਗੇ ਜੀ ਚਾਰ ਜਨਾਂ ਦਾ ਗੈਂਗ ਹੈ ਤੇ ਇਕੱਠੀ ਕਰਦੇ ਸੀ ਸਰ ਕਿੰਨੇ ਲੰਬੇ ਸਮੇਂ ਤੋਂ ਉਹ ਇਕੱਠੇ ਕਰ ਰਹੇ ਹੈ ਕੰਮ ਉਹਲੇ ਅਸੀਂ ਸਾਡੀ ਅਸੀਂ ਹਲੇ ਰਿਮਾਂਡ ਲੈ ਕੇ ਪੁੱਛਦੇ ਕਰਾਂਗੇ ਕਿ ਲੋਕ ਬਹੁਤ سارے ਦੇ ਨਾਮ ਨਾਲ ਹੋ ਸਕਦੀ ਹੈ ਕੁਝ ਸਾਹਮਣੇ ਆਇਆ ਜੀ ਕਿ ਮੋਬਾਈਲ ਉਹ ਕਿਹਦੇ ਵੇਚਦੇ ਕਿਤੇ ਸੀ ਇਹ ਹਲੇ ਤਾਂ ਇਟ ਇਜ਼ ਟੂ अर्ली ਟੂ ਕਮੈਂਟ ਸਰ ਜਿਹੜੇ ਮੋਬਾਈਲ ਵਿੱਚ ਕਵਰ ਕੀਤੇ ਆ ਇਹਨਾਂ ਦੀਆਂ ਕੰਪਲੇਨਸ ਆਲਰੇਡੀ ਹੈ ਗਿਆ ਹੈ ਦਸ ਹਾਂ ਐਂਬੀ ਹਾਂਜੀ ਇਹਨਾਂ ਦੇ ਕੰਪਲੀਨਟਸ ਹੈਗੇ ਆ ਜੀ ਤੁਸੀਂ ਕਹਿੰਦੇ 5-7 ਦਿਨ ਬਾਅਦ ਆ ਤਾਂ 10 موبائل ਕਵਰ ਹੈ ਇਹ ਕਈ ਵਾਰੀ ਦੋ ਵੀ ਹਲਕ ਜਿਹੜੀ ਸਾਨੂੰ ਪਤਾ ਚੱਲਿਆ ਹੈ ਹਲੇ ਕਨਸੈਪਟ ਕੰਪਲੀਨਟ ਬਾਰੇ ਪਤਾ ਚੱਲਿਆ ਹਲੇ ਤਾਂ ਇਹਨਾਂ ਤੋਂ ਮੋਬਾਈਲ ਰਿਕਵਰ ਕੀਤੇ ਹੋਰ ਵੀ ਜਾਂ ਅਸੀਂ ਹਲੇ ਤੱਕ ਵੈਰੀਫਾਈ ਕਰਾਂ ਸਰ ਮੌਜੂਦਾਂ ਨੂੰ ਦੱਸਿਆ ਕਿ ਮੋਟਰਸਾਈਕਲ ਕਿਤਾਂ ਦੀ ਹਲੇ ਡਾਊਟ ਨੰਬਰ ਹੈ ਹਲੇ ਨਾ ਨਿਤ ਸੇ ਸਰ ਅੱਖਰ ਦੇਖਦੇ ਆਏ ਇਸ ਕੰਮਾਂ ਵਾਲ ਡੁਟਾ ਕੰਮਾਂ ਵਾਲ ਨੋਰਮਲ ਪੀੜੀ ਜਾਂਦੀ ਹੁੰਦੀ ਹੈ 19 20 ਆ ਜਾਂਦੇ ਉੱਪਰ ਤੋਂ ਕਿ ਇਹ ਅਪੀਲ ਕਰਨੀ ਚਾਹਦੇ ਹੋ ਜਾਂਦਾ ਡਰੈਗਡ ਇਫेक्ट ਹੁੰਦੀ ਹੈ ਜਾਂ ਇਸ ਕੰਮਾਂ ਵਾਲ ਨੋਰਮਲ ਨਹੀਂ ਚੱਲਦੀ ਅਪੀਲ ਤਾਂ ਮੈਂ ਹੀ ਕਰੂੰਗਾ ਸਪੈਸ਼ਲੀ ਨੌਜਵਾਨਾਂ ਦੇ ਪੇਰੈਂਟਸ ਨੂੰ ਕਿ ਆਪਣੇ ਬੱਚਿਆਂ ਦਾ ਖਿਆਲ ਰੱਖਣ ਬੇਟੇ ਬੇਟੀਆਂ ਦਾ ਤੇ ਇਹਨਾਂ ਨੂੰ ਕੋਈ ਸਹੀ ਚੈਨਲ ਤੇ ਆਪਣਾ ਇਹਨਾਂ ਦੀ એનર્ਜੀ ਲਾਣ ਪੜ੍ਹਾਈ ਲਿਖਾਈ ਵੱਲ ਲਾਣ ਕਿਤੇ ਨੌਕਰੀ ਕਰਨ ਤੇ ਇਹਨਾਂ ਤੇ ਜ਼ਿਆਦਾ ਮੋਨਿਟਰ ਇਹਨਾਂ ਨੂੰ ਮੋਨਿਟਰ ਕਰਕੇ ਰੱਖੋ